ਗੁਰੂ ਗੋਬਿੰਦ ਸਿੰਘ ਜੀ ਨੇ ਭਾਣਾ ਵਰਤਾਇਆ। ਕੌਣ ਸੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਸ਼ਹੀਦ ਕਰਨ ਵਾਲਾ? ਗੁਰੂ ਗੋਬਿੰਦ ਸਿੰਘ ਨੇ ਪੁੱਤਰਾਂ ਨੂੰ ਸ਼ਹੀਦ ਕਰਾਉਣ ਤੋਂ ਬਾਅਦ ਖੁਸ਼ੀ ਦੇ ਜੈਕਾਰੇ ਛੱਡੇ ਆ। ਤੁਸੀਂ ਅੱਜ ਨਵੀਂ ਗੱਲ ਕੱਢ ਕੇ ਰੱਖਤੀ ਵੀ ਮਿੱਠੇ ਪਦਾਰਥ ਨਾ ਬਣਾਓ। ਮੌਜੂਦਾ ਸਮੇਂ ਦੇ ਵਿੱਚ ਬੇਅੰਤ ਨੌਜਵਾਨ 18-18, 20-20 ਸਾਲ ਦੇ ਨੇ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਸੱਦੋ ਅਕਾਲ ਤਖਤ ਤੇ, ਉਹਨਾਂ ਦੇ ਕੇਸਰੀ ਸਰੋਪੇ ਪਾਓ, ਕੇਸਰੀ ਦਸਤਾਰਾਂ ਬੰਨ੍ਹੋ ਤੇ ਖੁਸ਼ੀ ਦੇ ਜੈਕਾਰੇ ਛੱਡੇ ਗੁਰੂ ਸਾਹਿਬ ਜੀ ਨੇ। ਤੇ ਸਾਡੇ ਵਾਸਤੇ ਕੌਣ ਕੌਣ ਸ੍ਰੀਨਗਰ ਵਾਲੀ ਸ਼ੁਰੂ ਕਰਤਾ ਗਮੀ? ਕਾਹਦੀ ਗਮੀ? ਕੋਈ ਗਮੀ ਨਹੀਂ। ਤੁਸੀਂ ਕਿੱਦਾਂ ਦੀਆਂ ਢਿੱਲੀਆਂ ਬਿੱਲੀਆਂ ਗੱਲਾਂ ਕਰਦੇ ਆ? ਖੁੱਲ੍ਹ ਕੇ ਵਰਤਾਓ ਪਦਾਰਥ, ਠੀਕ ਹੈ, ਫਜ਼ੂਲ ਫਾਲਤੂ ਖਰਚੇ ਨਹੀਂ ਕਰਨੇ, ਪਰ ਇਹ ਖੁਸ਼ੀ ਦੇ ਦਿਹਾੜੇ ਆ, ਇੱਥੇ ਵੱਧ ਤੋਂ ਵੱਧ ਪ੍ਰਚਾਰ ਕਰੋ ਸਿੱਖੀ ਦਾ, ਚੜ੍ਹਦੀ ਕਲਾ ਢਾਡੀ ਲਾਓ, 1200 ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾਓ, ਸਾਡੇ ਜਾਗਰਤੀ ਆਵੇ। ਰਜਿੰਦਰ ਸਿੰਘ ਧਾਮੀ ਜੀ, ਤੁਹਾਨੂੰ ਇੱਕ ਬਾਦਲ ਨੇ ਦਬਕਾ ਮਾਰਿਆ, ਤੁਸੀਂ ਜਥੇਦਾਰ ਚੇਂਜ ਕਰ ਦਿੱਤਾ, ਟੱਟੀਆਂ ਲੱਗ ਗਈਆਂ ਤੁਹਾਨੂੰ। 5 ਸਾਲ ਦਾ ਐਕਸਪੀਰੀਅੰਸ ਸੀ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾ, ਉਹਨੂੰ ਪਾਸੇ ਕਰਕੇ ਨਾਨ ਐਕਸਪੀਰੀਅੰਸ ਬੰਦਾ ਤੁਸੀਂ ਰਘਬੀਰ ਸਿੰਘ ਬਿਠਾ ਲਿਆ। ਤੁਸੀਂ ਇਹ ਬਾਦਲ ਦੀ ਸੋਚ ਆ? ਇਹ ਸਾਹਿਬਜ਼ਾਦੇ ਦੀ ਕੁਰਬਾਨੀ ਚੜ੍ਹਦੀ ਕਲਾ ਦਾ ਪ੍ਰਤੀਕ ਆ, ਨਾ ਕਿ ਉੱਠ ਕੇ ਚਿੱਟੀਆਂ ਚਿੱਟੇ ਕੱਪੜੇ ਲੈ ਕੇ ਰੋਣਾ ਧੋਣਾ ਸ਼ੁਰੂ ਕਰਤਾ। ਚੜ੍ਹਦੀ ਕਲਾ ਦਾ ਪ੍ਰਤੀਕ ਆ। ਸਾਹਿਬਜ਼ਾਦੇ ਦੇ ਦਿਨਾਂ ਉੱਤੇ ਚੜ੍ਹਦੀ ਕਲਾ ਦਾ ਪ੍ਰਚਾਰ ਕਰੋ ਔਰ ਕੌਮ ਨੂੰ ਚੜ੍ਹਦੀ ਕਲਾ ਚ ਲਿਜਾਓ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਕਿਹਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਰਜਿੰਦਰ ਸਿੰਘ ਧਾਮੀ ਦੀ ਵੀਡੀਓ ਦੇਖੀ ਆ, ਜਿਹਦੇ ਵਿੱਚ ਉਹਨੇ ਕਿਹਾ ਵੀ 1 ਤਰੀਕ ਤੱਕ ਕੋਈ ਵੀ ਮਿੱਠੇ ਪਦਾਰਥ ਨਹੀਂ ਵਰਤਾਉਣੇ। ਮੈਂ ਪੁੱਛਣਾ ਚਾਹੁੰਦਾ ਰਜਿੰਦਰ ਸਿੰਘ ਧਾਮੀ, ਤੁਸੀਂ ਇਸ ਕਰਕੇ ਕਹਿਣਾ ਚਾਹੁੰਦੇ ਕਿ ਸ਼ਹੀਦੀ ਦਿਹਾੜੇ ਚੱਲਦੇ ਆ? ਗੁਰੂ ਗੋਬਿੰਦ ਸਿੰਘ ਜੀ ਨੇ ਭਾਣਾ ਵਰਤਾਇਆ। ਕੌਣ ਸੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਸ਼ਹੀਦ ਕਰਨ ਵਾਲਾ? ਗੁਰੂ ਗੋਬਿੰਦ ਸਿੰਘ ਨੇ ਪੁੱਤਰਾਂ ਨੂੰ ਸ਼ਹੀਦ ਕਰਾਉਣ ਤੋਂ ਬਾਅਦ ਖੁਸ਼ੀ ਦੇ ਜੈਕਾਰੇ ਛੱਡੇ ਆ। ਤੁਸੀਂ ਅੱਜ ਨਵੀਂ ਗੱਲ ਕੱਢ ਕੇ ਰੱਖਤੀ ਵੀ ਮਿੱਠੇ ਪਦਾਰਥ ਨਾ ਬਣਾਓ। ਕਿਉਂ ਨਾ ਵਰਤਾਈਏ ਮਿੱਠੇ ਪਦਾਰਥ? ਨਾਰਮਲ ਸਿੰਘ ਸੀ, ਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਸੁੱਖਾ, ਉਹਨੇ ਕਿਹਾ ਸਾਡੀ ਫਾਂਸੀ ਤੋਂ ਬਾਅਦ ਲੱਡੂ ਵੰਡਿਓ। ਸਤਵੰਤ ਸਿੰਘ, ਕੇਹਰ ਸਿੰਘ ਉਹਨਾਂ ਨੇ ਕਿਹਾ ਖੁਸ਼ੀ ਦੇ ਜੈਕਾਰੇ ਛੱਡਿਓ। ਗੁਰੂ ਗੋਬਿੰਦ ਸਿੰਘ ਨੇ ਪੁੱਤਰਾਂ ਨੂੰ ਸ਼ਹੀਦ ਕਰਵਾ ਕੇ ਖੁਸ਼ੀ ਦੇ ਜੈਕਾਰੇ ਛੱਡੇ ਔਰ 10 ਮਹੀਨੇ ਦਮਦਮਾ ਸਾਹਿਬ ਜਾ ਕੇ ਰਹੇ, ਕਿਸੇ ਦੀ ਜੁਰਤ ਨਹੀਂ ਪਈ। ਆਪਣੀ ਖੁਸ਼ੀ ਵਿੱਚ ਜਾ ਕੇ ਨੰਦੇੜ ਜਾ ਕੇ ਪੰਜਾਂ ਸਿੰਘਾਂ ਨੂੰ ਤੀਰ ਦੇ ਕੇ ਰਾਜ ਕਾਇਮ ਕੀਤਾ। ਤੁਸੀਂ ਕਿੱਦਾਂ ਦੀਆਂ ਢਿੱਲੀਆਂ ਗੱਲਾਂ ਕਰਦੇ ਆ? ਮੌਜੂਦਾ ਸਮੇਂ ਦੇ ਵਿੱਚ ਬੇਅੰਤ ਨੌਜਵਾਨ 18-18, 20-20 ਸਾਲ ਦੇ ਨੇ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਸੱਦੋ ਅਕਾਲ ਤਖਤ ਤੇ, ਉਹਨਾਂ ਦੇ ਕੇਸਰੀ ਸਰੋਪੇ ਪਾਓ, ਕੇਸਰੀ ਦਸਤਾਰਾਂ ਬੰਨ੍ਹੋ ਤੇ ਖੁਸ਼ੀ ਦੇ ਜੈਕਾਰੇ ਛੱਡੇ ਗੁਰੂ ਸਾਹਿਬ ਜੀ ਨੇ। ਤੇ ਸਾਡੇ ਵਾਸਤੇ ਕੌਣ ਕੌਣ ਸ੍ਰੀਨਗਰ ਵਾਲੀ ਸ਼ੁਰੂ ਕਰਤਾ ਗਮੀ? ਕਾਹਦੀ ਗਮੀ? ਕੋਈ ਗਮੀ ਨਹੀਂ। ਗੁਰੂ ਜੇ ਇਹ ਸਾਹਿਬਜ਼ਾਦੇ ਸ਼ਹੀਦੀਆਂ ਨਾ ਪਾਉਂਦੇ, ਅੱਜ ਕੌਮ ਇੰਨੀਆਂ ਸ਼ਹੀਦੀਆਂ ਪਾ ਕੇ ਦੁਨੀਆ ਦੇ ਕੋਨੇ-ਕੋਨੇ ਵਿੱਚ ਨਾ ਪਹੁੰਚਦੀ। ਉਹਨਾਂ ਕੁਰਬਾਨੀਆਂ ਕਰਕੇ ਸਾਡੀ ਅਸੀਂ ਕੌਮ ਜੀਂਦੀ ਆ, ਦੁਨੀਆ ਭਰ 'ਚ ਸਾਡਾ ਨਾਂ ਆ। ਗੁਰੂ ਸਾਹਿਬ ਨੇ ਭਾਣਾ ਵਰਤਾਇਆ। ਜੇ ਗੁਰੂ ਗੋਬਿੰਦ ਸਿੰਘ ਨੇ ਪਿਤਾ ਸ਼ਹੀਦ ਕਰਵਾਇਆ, ਪੁੱਤਰ ਸ਼ਹੀਦ ਕਰਵਾਇਆ, ਮਾਤਾ ਸ਼ਹੀਦ ਕਰਵਾਈ, ਤਦੇ ਕਿਹਾ ਜਾਂਦਾ, ਪੁੱਤਰਾਂ ਦਾ ਦਾਨੀ ਤੂੰ, ਕੌਮ ਤੈਨੂੰ ਯਾਦ ਕਰੂਗੀ ਸਰਬੰਸ ਦਾਨੀ। ਤੁਸੀਂ ਕਿੱਦਾਂ ਦੀਆਂ ਢਿੱਲੀਆਂ ਬਿੱਲੀਆਂ ਗੱਲਾਂ ਕਰਦੇ ਆ? ਖੁੱਲ੍ਹ ਕੇ ਵਰਤਾਓ ਪਦਾਰਥ, ਠੀਕ ਹੈ, ਫਜ਼ੂਲ ਫਾਲਤੂ ਖਰਚੇ ਨਹੀਂ ਕਰਨੇ, ਪਰ ਇਹ ਖੁਸ਼ੀ ਦੇ ਦਿਹਾੜੇ ਆ, ਇੱਥੇ ਵੱਧ ਤੋਂ ਵੱਧ ਪ੍ਰਚਾਰ ਕਰੋ ਸਿੱਖੀ ਦਾ, ਚੜ੍ਹਦੀ ਕਲਾ ਢਾਡੀ ਲਾਓ, 1200 ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾਓ, ਸਾਡੇ ਜਾਗਰਤੀ ਆਵੇ। ਬੇਅੰਤ ਸਿੰਘਾਂ ਨੇ ਸ਼ਹੀਦੀਆਂ ਪਾਈਆਂ ਨੇ, ਸਾਹਿਬਜ਼ਾਦੇ ਤੋਂ ਸੋਚ ਤੋਂ ਲੈ ਕੇ ਹਜ਼ਾਰਾਂ ਸਿੰਘ ਸ਼ਹੀਦ ਹੋਏ, ਉਹਨਾਂ ਨੂੰ ਸਨਮਾਨਿਤ ਕਰੋ, ਸਰੋਪੇ ਕਰੋ। ਤਰਵਿੰਦਰ ਸਿੰਘ ਧਾਮੀ ਜੀ, ਤੁਹਾਨੂੰ ਇੱਕ ਬਾਦਲ ਨੇ ਦਬਕਾ ਮਾਰਿਆ, ਤੁਸੀਂ ਜਥੇਦਾਰ ਚੇਂਜ ਕਰ ਦਿੱਤਾ, ਟੱਟੀਆਂ ਲੱਗ ਗਈਆਂ ਤੁਹਾਨੂੰ। ਉਹ ਜਿਹੜਾ 5 ਸਾਲ ਦਾ ਐਕਸਪੀਰੀਅੰਸ ਸੀ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦਾ, ਉਹਨੂੰ ਪਾਸੇ ਕਰਕੇ ਨਾਨ ਐਕਸਪੀਰੀਅੰਸ ਬੰਦਾ ਤੁਸੀਂ ਰਘਬੀਰ ਸਿੰਘ ਬਿਠਾ ਲਿਆ। ਤੁਸੀਂ ਇਹ ਬਾਦਲ ਦੀ ਸੋਚ ਆ, ਇੱਕ ਦਬਕਾ ਤੁਸੀਂ ਬਾਦਲ ਦਾ ਝੱਲ ਨਹੀਂ ਸਕਦੇ। ਕਿਹੜਾ ਤੁਹਾਡੇ ਕਹੇ ਤੇ ਮਿੱਠੇ ਪਦਾਰਥ ਵਰਤਾਉਣੇ ਬੰਦ ਕਰ ਦੂਗਾ? ਬਿਲਕੁਲ ਨਹੀਂ ਵਰਤਾਉਣੇ। ਇਹ ਸਾਹਿਬਜ਼ਾਦੇ ਦੀ ਕੁਰਬਾਨੀ ਚੜ੍ਹਦੀ ਕਲਾ ਦਾ ਪ੍ਰਤੀਕ ਆ, ਨਾ ਕਿ ਉੱਠ ਕੇ ਚਿੱਟੇ ਕੱਪੜੇ ਲੈ ਕੇ ਰੋਣਾ ਧੋਣਾ ਸ਼ੁਰੂ ਕਰ ਦੋ। ਚੜ੍ਹਦੀ ਕਲਾ ਦਾ ਪ੍ਰਤੀਕ ਆ। ਸਾਹਿਬਜ਼ਾਦੇ ਦੀ ਦਿਨਾਂ ਉੱਤੇ ਚੜ੍ਹਦੀ ਕਲਾ ਦਾ ਪ੍ਰਚਾਰ ਕਰੋ ਔਰ ਕੌਮ ਨੂੰ ਚੜ੍ਹਦੀ ਕਲਾ ਚ ਲਿਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।